ਮੇਰਾ ਨਾਮ ਸੰਜੀਵ ਕੁਮਾਰ ਹੈ ਕਿਹੜੀ ਪਟਿਆਲੇ ਸ਼ਹਿਰ ਦਾ ਵੀ ਕੇਸ ਜਿਹਨੇ ਦੇ ਵਿੱਚ ਤੇ ਕਿਹੜੇ ਕਿਹੜੇ ਪਟਿਆਲੇ ਸ਼ਹਿਰ ਮੇਰਾ ਜ਼ਿਲ੍ਹਾ ਗਰਦਾਸਪੁਰ ਡਿਸਟ੍ਰਿਕਟ ਕਲਾਨਰ ਆਨੰਦਗਿਉਲਰ ਦੇ ਨਾਂ ਤੇ ਮੇਰੀ ਦੁਕਾਨ ਹੈ ਮੇਰਾ ਨਿਕਨੇਮ ਮੋਨੂ ਵਰਨਾ ਸਰ ਇਹ ਜਿਹੜਾ ਕੀ ਹੋ ਗਿਆ ਕੀ ਸਰ ਮਾਲੇ ਸਰੇ ਕੀ ਮੇਰ ਕੋ ਧਕਦਪਾਰ 240 ਤੇ ਮੇਰ ਕੋ ਇੱਕ ਲੜਕਾ ਆ ਉਹਨੇ ਮੇਰ ਕੋ ਡਿਮਾਂਡ ਕੀਤੀ ਕਿ ਜਾਨ ਸਮੁੰਦਰੀ ਦਿਓ ਤੇ ਮੁੰਦਰੀ ਮੈਂ ਵਿਖਾਈਏ ਨਾ ਮੁੰਦਰੀ ਨੇ ਸਿਲੈਕਟ ਕੀਤੀ ਹੈ ਫਿਰ ਉਹਨੇ ਮੁੰਦਰੀ ਸੈਲੈਕਟ ਕੀਤੀ ਜਾਂ ਹੋਰ ਵੀ ਚੀਜ਼ਾਂ ਜਿਹੜੀਆਂ ਮਿਲ ਸਕਦੀ ਨੇ ਨਹੀਂ ਉਹਨੇ ਮੇਰੇ ਕੋਲ ਜੈਨ ਸਮੁੰਦਰੀ ਦੀ ਡਿਮਾਂਡ ਹੀ ਕੀਤੀ ਤੇ ਮੁੰਦਰੀ ਸੈਲੈਕਟ ਕੀਤੀ ਉਹਨੇ ਮੈਂ ਕੋਲ ਲੇਡੀਜ਼ ਆ ਕੱਲੇ ਆ ਨਹੀਂ ਕੱਲਾ ਲੜਕਾ ਆਇਆ ਤੇ ਲੜਕਾ ਕੱਲਾ ਹੀ ਸੀ ਉਹਨੇ ਉਸ ਤੋਂ ਬਾਅਦ ਮੇਰੇ ਕੋਲ ਮੁੰਦਰੀ ਲਈ ਹੈ ਬਿੱਲ ਵਜ਼ਾਰਾ ਲਿਆ ਔਰ ਕੈਸ਼ ਉਹਦਾ ਗਾਹਣ ਕਰਕੇ ਮੈਂ ਦਾ ਮੈਂ ਨਹੀਂ ਨਹੀਂ ਬਹੁਤਾ ਪੁੱਛਿਆ ਤੇ 32960 ਰੁਪਏ ਤੇਰੀ ਮੁੰਦਰੀ ਦੀ ਕਸਟ ਸੀ ਤੇ ਮੈਨੂੰ ਉਹਨੇ ਕਿਹਾਗਾ ਗੂਗਲ ਪੇ ਕਰ ਦਿੰਦਾ ਮੈਂ ਵੀ ਕਰ ਦੋ ਗੂਗਲ ਤੇ ਨਹੀਂ ਕੀਤਾ ਆਪਣਾ ਸਕਰੀਨਸ਼ਾਟ ਵਗੈਰਾ ਇਹਨੇ ਮੈਨੂੰ ਖਾਇਆ ਕਹਿੰਦਾ ਭਾਜੀ ਮੈਨੂੰ ਜੀ ਪੇਮੈਂਟ ਆਈ ਨਹੀਂ ਕਹਿੰਦਾ ਜੀ ਆ ਮੈਂ ਕਰਤੀ ਵੇਖੋ ਆ ਸਕਰੀਨਸ਼ਾਟ ਲਾ ਲੂ ਤੁਸੀਂ ਤੁਹਾਨੂੰ ਦੇ ਮਡਾ ਮੈਂ ਚਲੋ ਕੋਈ ਨਹੀਂ ਇੱਕ ਦੋ ਮਿੰਟ ਦੇ ਕਿਹੇ ਵੇਲੇ ਮੈਸੇਜ ਦਾ ਗੱਪਸ਼ਾ ਹੋ ਜਾਂਦਾ ਕੋਈ ਵੀ ਆ ਜਾਂਦੀ ਮੈਂ ਉਹਦੇ ਸਕਰੀਨਸ਼ਾਟ ਲਿਆ ਦਾ ਉੱਤੇ ਮੇਰਾ ਨਾਮ ਬਕਾਇਦਾ ਪੇਮੈਂਟ ਸਕਸੈਸਫੁਲ ਟਾਈਮ ਸਭ ਕੁਝ ਉਸਕੇ ਆ ਤੇ ਪਰ ਮੈਂ ਜੇ 10 15 ਮਿੰਟ ਵੇਟ ਕੀਤੀ ਨਹੀਂ ਆਇਆ ਫਿਰ ਮੈਂ ਉਹਦੇ ਮਗਰ ਵੀ ਗਿਆ ਥੋੜਾ ਜਿਹਾ ਦੇਖਣ ਨੂੰ ਕੋਈ ਲੱਗਦਾ ਕਿ ਮੈਨੂੰ ਕਹਿਣਾ ਪਰ ਉਹ ਮੈਨੂੰ ਲੱਭਾ ਨਹੀਂ ਉਸ ਤੋਂ ਬਾਅਦ ਮੈਂ ਅਗਲੇ ਦਿਨ ਮੀਟ ਕਰ ਮੈਂ ਚਲੋ ਕੋਈ ਨਹੀਂ ਕਿਹੋ ਜਿਹਾ ਫੋਨ ਪੇ ਦੀ ਪੇਮੈਂਟ ਹੈ ਲੈਟ ਵੀ ਹੋ ਸਕਦੀ ਹੈ ਕੋਈ ਉਸ ਤੋਂ ਬਾਅਦ ਜਦ ਮੈਂ ਅਗਲੇ ਦਿਨ ਬੈਂਕ ਪਤਾ ਕੀਤਾ ਉਹ ਕਹਿੰਦੇ ਜੀ ਪੇਮੈਂਟ ਇਦਾਂ ਦੀ ਕੋਈ ਨਹੀਂ ਆਈ ਤੁਹਾਡੀ ਮੈਂ ਕਿਹਾ ਚਲੋ ਠੀਕ ਹੈ ਇਹ ਗੱਲਬਾਤ ਹੋਈ ਮਰਨਾ ਔਰ ਇਹ ਕਸਟਮਰ ਤੁਹਾਡਾ ਪਹਿਲਾ ਦੇਖਦਾ ਫਸਟ ਟਾਈਮ ਫਸਟ ਟਾਈਮ ਆ ਮੈਂ ਅਣਜਾਣ ਸੀ ਵਾਕਫ ਨਹੀਂ ਸੀ ਮਤਲਬ ਬਾਈਕਰ ਨੇ ਲਗਾਈਏ ਥਾ ਸਪਲੈਂਡਰ ਮੋਟਰਸਾਈਕਲ ਤੇ ਆ ਬਲੈਕ ਕਲਰ ਦਾ ਮੋਟਰਸਾਈਕਲ ਹੈ ਔਰ ਰੈਡ ਕਲਰ ਦਾ ਨ ਪਜਾਮਾ ਤੇ ਸੰਤਰੀ ਕਲਰ ਵੀ ਟੀ-ਸ਼ਰਟ ਪਾਈ ਆ ਮਫਰਲ ਵਧਾ ਦਾ ਨਵਾਂ ਮੋਟਰਸਾਈਕਲ ਸੀ ਟੈਂਪੋਰਰੀ ਨੰਬਰ ਲੱਗਾ ਦਾ ਸੀ ਨੰਬਰ ਕੋਈ ਨਹੀਂ ਸੀ ਹੋਰ ਜੀ ਤੇ ਚਾਰ ਜਿਹੜੇ ਮਤਲਬ ਕਦ ਦਾ ਇਹ ਤਾਂ ਕਦ ਘਰ ਚਲ ਮੈਂ دیਵਾਨ ਸੀ ਛੇਦ ਪੱਖੋਂ ਖੀਲ ਸੀ ਓ ਦਾੜੀ ਡੂੜੀ ਰੱਖੀ ਆ ਨੇ ਬਹੁਤ ਹਵੀਕ ਕੜਾ ਪਾਇਆ ਮੇਰਾ ਇਹ ਕਾਫੀ ਵੇਟ ਸੀ ਕੜਾਉ ਉਹ ਪਹਿਲਾਂ ਵੀ ਇੱਧਰ ਮਾਰਕੀਟ ਦੇਖਿਆ ਮੈਂ ਫਸਟ ਟਾਈਮ ਇੱਧਰ ਦੇਖਿਆ ਨਹੀਂ ਮੈਂ ਹੁਣ ਫਸਟ ਟਾਈਮ ਦੇਖਿਆ ਹਾਂ ਪਰ ਜਿਹੜਾ ਬਰੌਡ ਤੁਹਾਡੇ ਨਾਲ ਹੋ ਰਿਹਾ ਹੈ ਜਿਹੜਾ ਹੋਰ ਜਿਵੇਂ ਵੀ ਚੱਲ ਰਿਹਾ ਹੈ ਉੱਥੇ ਗੂਗਲ ਪੇ ਨਾਲ ਇਹ ਜੋ ਚੀਜ਼ਾਂ ਬਣੀਆਂ ਨੇ ਕਿ ਉਹ ਚੋਰੀ ਤੇ ਜਾ ਬਹੁਤ ਬੰਦੀ ਜਿਹੜੇ ਪੇਮੈਂਟ ਕਰ ਰਹੇ ਆ ਕਿਤੇ ਵਿੱਚ ਆ ਜਿਹੜੇ ਇਤਾਂ ਦੇ ਬਰੌਡ ਕਰ ਰਹੇ ਨੇ ਕੀ ਨੱਥੀ ਰਹਿ ਸਕਦੇ ਮੈਸੇਜ ਹੈ ਇਹ ਤੇ ਚਲੋ ਹੁਣ ਸਾਡੇ ਨਾਲ ਤਾਂ ਜੋ ਹੋ ਗਿਆ ਠੀਕ ਆ ਅਸੀਂ ਕਿ ਕਹਿੰਦੇ ਜਿਹੜਾ ਪ੍ਰਸ਼ਾਸਨ ਨਹੀਂ ਹੋ ਰਿਹਾ ਉਹ ਤਾਂ ਨੱਥ ਕੋਣੀ ਚਾਹੀਦੀ ਆ ਕਿ ਕਿਉਂਕਿ ਤੁਹਾਨੂੰ ਵੀ ਪਤਾ ਅੱਗੇ ਮਾਰਦਾ ਤਾਂ ਬਹੁਤ ਹੋ ਰਹੀ ਪ੍ਰਸ਼ਾਸਨ ਦਾ ਧਿਆਨ ਇਹਨਾਂ ਗੱਲਾਂ ਵੱਲ ਨਹੀਂਗਾ ਪਰ ਠੀਕ ਹੈ ਮੈਂ ਇਹਦੇ ਚ ਪ੍ਰਸ਼ਾਸਨ ਨੂੰ ਮਤ ਪਾਉਣੀ ਚਾਹੀਦੀ ਨਹੀਂ ਬੈਂਕ ਤੱਕਰਾਪਤਾ ਕੀਤਾ ਜਾਂ ਪ੍ਰਸ਼ਦ ਤੱਕ ਕੀ ਨਹੀਂ ਮੈਂ ਹਲੇ ਤੱਕ ਪ੍ਰਸ਼ਾਸਨ ਤੱਕ ਤਾਂ ਨਹੀਂ ਸੀ ਕੀਤਾ ਵੇਖੋ ਅੱਜ ਮੈਂ ਕੰਪਲੇਨ ਦੇਣ ਜਾ ਰਿਹਾ ਥੋੜੀ دیر ਤੱਕ ਕਿਉਂਕਿ ਮੈਨੂੰ ਇਹ ਸੀ ਕਿ 24 ਘੰਟਿਆਂ ਚ ਸ਼ਾਇਦ ਪੇਮੈਂਟ ਦਾ ਕੋਈ ਮੈਸੇਜ ਮੈਸੇਜ ਆ ਜਾਵੇ ਉਹਨਾਂ ਨੇ ਕਿਹਾ ਕਿ ਤੁਹਾਡੇ ਕਾਊਂਟ 'ਚ ਕੋਈ ਇਦਾਂ ਦਾ ਮੈਸੇਜ ਨਹੀਂ ਆਇਆ ਹਾਂ ਨਹੀਂ ਕਾਊਂਟ 'ਚ ਜੋ ਵੀ ਹੈ ਉਹ ਹੈ ਪਰ ਇਸ ਪੇਮੈਂਟ ਦਾ ਕੋਈ ਇਸ ਪੇਮੈਂਟ ਦੇ ਰਿਗਾਰਡਿੰਗ ਕੋਈ ਮੈਸੇਜ ਨਹੀਂ ਆਇਆ। ਇਹ ਮਤਲਬ ਕਿ ਤੁਹਾਨੂੰ ਠੀਕ ਹੈ। ਆਪ ਜੀ ਨਾਲ ਜਿਹੜੀ ਕੀਚਾ ਵੀ ਕੀਤੀ ਸੀ ਹਾਂ। ਹਾਂ, ਬਾਕੀ ਮੈਂ ਆਪਣੇ ਸੋਸ਼ਲ ਮੀਡੀਆ ਫੇਸਬੁੱਕ ਦੇ ਅਕਾਊਂਟ ਤੇ ਪਾਈ ਆ ਇਹਦੀ ਵੀਡੀਓ। ਮੈਂ ਆਪਣੇ ਸੱਜਣਾਂ ਮਿੱਤਰਾਂ ਨੂੰ ਜਾਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹਣਾ ਕਿ ਇਹੋ ਜਿਹੇ ਜਿਹੜੇ ਧੱਗ ਚੋਰ ਬੰਦੇ ਨੇ ਇਹਨਾਂ ਨੂੰ ਨੱਥ ਪਾਉਣ ਵਾਸਤੇ ਆਪਾਂ ਇੱਕ ਦੂਜੇ ਭੈਣ ਭਰਾ ਦਾ ਸਾਥ ਲਈਏ। ਜੇ ਕਿਤੇ ਲੱਭਦਾ ਚਲੋ ਤੇ 32 ਦੇ 3000 ਦੀ ਗੱਲ ਹੈ। ਵੇਖੋ ਚੀਜ਼ ਤੇ ਹੈ ਹੀ ਹੈ ਨਾ। ਬਾਕੀ ਇਹ ਹੈ ਕਿ ਇਹ ਕੋ ਕੱਲ ਨੂੰ ਵੱਡਾ ਕਾੜ ਵੀ ਕਰ ਸਕਦਾ ਤੇ ਲੱਖਾਂ ਦੀ ਠੱਗੀ ਵੀ ਮਾਰ ਸਕਦਾ ਕਿਸੇ ਨੂੰ ਪਰ ਚਲੋ ਜੇ ਕੋਈ ਚੰਗੇ ਘਰੇ ਵੀ ਹੋਏਗਾ ਤੇ ਪਤਾ ਤੇ ਲੱਗੂਗਾ ਕਿ ਸਾਡਾ ਬੱਚਾ ਇਹ ਕੰਮ ਕਰਕੇ ਆਇਆ ਜਾ ਕੇ ਸ਼ਹਿਰ ਤੇ ਮੇਰੀ ਰਿਕਵੈਸਟ ਹੈ ਕਿ ਜੋ ਚੋਟ ਚੋਟਾ ਕੋਈ ਇਹ ਵੀਡੀਓ ਜਾਂਦੀ ਹੈ ਇੱਕ ਤੇ ਨੂੰ ਵੱਤ ਤੋਂ ਵੱਧ ਸ਼ੇਅਰ ਕੀਤਾ ਜਾਏ ਫਾਰਵਰਡ ਦਾ ਕੀਤੀ ਜਾਏ ਤੇ ਵਿਦਣ ਵਾਲੇ ਬੰਦਾ ਫੜਿਆ ਜਾਏ